ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਹਾਣੀ ਲਿਫਟ, ਕਹਾਣੀਕਾਰ ਨੇ ਗੁਰਮਲਕੀਅਤ ਸਿੰਘ ਕਾਲੋ ਜੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਮੇਰੇ ਫੋਨ 'ਚ ਹਿਲਜੁਲ ਹੋਈ, ਸਕਰੀਨ ਉੱਤੇ ਨਜ਼ਰ ਮਾਰੀ। ਅਣਜਾਣ ਨੰਬਰ ਤੋਂ WhatsApp ਕਾਲ ਸੀ। ਮਨ ਅਜੇ ਸੁਣਨ ਨਾ ਸੁਣਨ ਦੀ ਜੱਕੋ ਤੱਕੀ ਵਿੱਚ ਸੀ ਕਿ ਘੰਟੀ ਸ਼ਾਂਤ ਹੋ ਗਈ। ਸੋਚਿਆ ਕਿਸੇ ਤੋਂ ਨੰਬਰ ਮਿਲਾਉਂਦਿਆਂ ਗਲਤ ਨੰਬਰ ਉੱਤੇ ਉਂਗਲ ਵੱਜ ਗਈ ਹੋਊ, ਗੱਲ ਆਈ ਗਈ ਹੋਗੀ। ਅਗਲੇ ਦਿਨ ਸਵੇਰੇ ਵੇਖਿਆ, ਉਸੇ ਅਣਜਾਣ ਨੰਬਰ ਤੋਂ ਰੋਮਨ ਵਿੱਚ ਲਿਖੇ ਪੰਜ ਛੇ ਮੈਸੇਜ ਚੜ੍ਹੇ ਹੋਏ ਸੀ। ਕੌਣ ਹੋ ਸਕਦਾ ਹੈ? ਉਤਸੁਕਤਾ ਜਾਣਨੀ ਕੁਦਰਤੀ ਸੀ। ਟੁੱਟੀ ਫੁੱਟੀ ਤੇ ਸਧਾਰਨ ਜਿਹੀ ਸ਼ਬਦ ਘਾੜਤ ਤੋਂ ਇਹ ਤਾਂ ਸਮਝ ਆ ਰਿਹਾ ਸੀ ਕਿ ਲਿਖਣ ਵਾਲਾ ਮੈਸੇਜ ਲਿਖਣ 'ਚ ਮੁਹਾਰਤੀ ਨਹੀਂ। ਸ਼ਬਦ ਜੋੜ ਤੋਂ ਕਿਸੇ ਸ਼ਰਾਰਤੀ ਜਾਂ ਧੋਖੇਬਾਜ਼ ਦਾ ਸ਼ੱਕ ਖਤਮ ਹੋ ਗਿਆ। ਮੈਂ ਜੋੜ ਤੋੜ ਕਰਕੇ ਉਸਦੇ ਮੈਸੇਜ ਪੜ੍ਹਨ ਤੇ ਸਮਝਣ ਲੱਗਾ। ਪਹਿਲੇ ਉੱਤੇ ਉਂਗਲ ਮਾਰੀ, ਲਿਖਿਆ ਸੀ, ਭਾਜੀ ਸਤਿ ਸ਼੍ਰੀ ਅਕਾਲ, ਸ਼ਾਇਦ ਸਾਨੂੰ ਭੁੱਲ ਗਏ ਸੀ, ਖੁਸ਼ਖਬਰੀ ਦੇ ਰਹੀ ਹਾਂ। ਰਹੀਆਂ ਤੋਂ ਸਮਝ ਗਿਆ ਕਿ ਲਿਖਣ ਵਾਲੀ ਕੋਈ ਔਰਤ ਹੈ, ਪਰ ਕੌਣ ਹੋ ਸਕਦੀ ਆ? ਇਹ ਉਤਸੁਕਤਾ ਤਿੱਖੀ ਹੋਈ। ਅਗਲਾ ਮੈਸੇਜ ਖੋਲ੍ਹਿਆ, ਵਧਾਈਆਂ ਹੋਣ, ਤੁਸੀਂ ਸਾਡੇ ਲਈ ਰੱਬ ਹੋ, ਆਸ਼ੀਰਵਾਦ ਸੱਚਾ ਹੋ ਗਿਆ, ਬੇਟੀ ਜੱਜ ਬਣ ਗਈ, ਕੱਲ੍ਹ ਮੇਲ ਆਈ ਸੀ ਨਤੀਜੇ ਦੀ। ਮੈਨੂੰ ਅਗਲੇ ਮੈਸੇਜ ਪੜ੍ਹਨ ਦੀ ਕਾਹਲ ਪੈਣ ਲੱਗੀ। ਸਕਰੀਨ ਉੱਤੇ ਇਕੱਠੀਆਂ ਦੋ ਉਂਗਲਾਂ ਵੱਜ ਗਈਆਂ। ਡਿਲੀਟ ਫਲੈਸ਼ ਹੋਣ ਲੱਗ ਪਿਆ। ਮੈਂ ਕੈਂਸਲ ਦੱਬ ਕੇ ਬਚਾ ਲਿਆ। ਲਿਖਤ ਰੋਮਨ ਅੰਗਰੇਜ਼ੀ 'ਚ ਹੋਣ ਕਰਕੇ ਅੱਖਰ ਬਣਾਉਣ ਤੇ ਭਾਵ ਸਮਝਣ 'ਚ ਦੇਰੀ ਚੁਭਣ ਲੱਗ ਪਈ। ਤੀਜਾ ਮੈਸੇਜ ਸੀ, ਤੁਸੀਂ ਸਾਨੂੰ ਨਰਕ 'ਚੋਂ ਕਢਵਾਤਾ, ਵੱਡੇ ਬੱਚੇ ਵਿਆਹੇ ਗਏ ਤੇ ਸੈੱਟ ਹੋ ਗਏ ਨੇ। ਉਸ ਤੋਂ ਅਗਲਾ ਮੈਸੇਜ ਸੀ, ਕੱਲ੍ਹ ਕਈ ਕਾਪੀਆਂ ਫਰੋਲੀਆਂ, ਤੁਹਾਡਾ ਪੁਰਾਣਾ ਨੰਬਰ ਲੱਭ ਗਿਆ। ਮੈਂ ਉਸੇ ਵੇਲੇ ਕਾਲ ਕੀਤੀ ਪਰ ਲੱਗੀ ਨਹੀਂ। ਤੁਹਾਡੇ ਟਾਈਮ ਦਾ ਵੀ ਦਿਨ ਰਾਤ ਦਾ ਫਰਕ ਹੈ ਨਾ। ਟਾਈਮ ਲੱਗਾ ਤਾਂ ਬੇਟੀ ਨੂੰ ਸ਼ਾਬਾਸ਼ ਦੇ ਦਿਓ, ਉਸਦੀ ਲਗਨ ਤੇ ਮਿਹਨਤ ਨੇ ਤੁਹਾਡੇ ਬੋਲ ਸੱਚ ਕਰਕੇ ਦਿਖਾਤੇ। ਸਾਰੇ ਮੈਸੇਜ ਪੜ੍ਹ ਕੇ ਮੈਂ ਚੇਤੇ ਉੱਤੇ ਜ਼ੋਰ ਪਾਇਆ। ਕਾਫੀ ਦੇਰ ਬਾਅਦ ਕਈ ਸਾਲ ਪੁਰਾਣੀ ਘਟਨਾ ਦੇ ਸੀਨ ਉੱਭਰਨ ਲੱਗੇ। ਸ਼ਾਇਦ ਉਹੀ ਹੋਵੇ। ਮੈਂ ਉਸੇ ਨੰਬਰ 'ਤੇ ਫੋਨ ਲਾਇਆ। ਮੂਹਰਿਓਂ ਜਿਵੇਂ ਕੋਈ ਉਡੀਕਦਾ ਹੀ ਹੋਵੇ। ਦੂਜੀ ਰਿੰਗ ਤੋਂ ਬਾਅਦ ਹੈਲੋ ਦੀ ਆਵਾਜ਼ ਆਈ। ਹੈਲੋ 'ਚੋਂ ਨਾ ਸਾਂਭੀ ਜਾਣ ਵਾਲੀ ਖੁਸ਼ੀ ਪ੍ਰਗਟ ਹੋ ਰਹੀ ਸੀ। ਪਹਿਚਾਣ ਪੁੱਛ ਕੇ ਅਗਲੇ ਨੂੰ ਸ਼ਰਮਿੰਦਾ ਕਰਨਾ ਮੈਨੂੰ ਚੰਗਾ ਨਾ ਲੱਗਾ। ਵਧਾਈ ਦਿੱਤੀ ਤਾਂ ਅਗਲੀ ਗੱਲ ਨੇ ਵਿਸ਼ਵਾਸ ਕਰਵਾਤਾ ਕਿ ਉਹੀ ਬੀਬੀ ਹੈ ਜਿਸ ਦਾ ਖਿਆਲ ਹੁਣੇ ਆਇਆ ਸੀ।
ਥੋੜ੍ਹੀ ਗੱਲ ਕਰਕੇ ਮਾਂ ਨੇ ਫੋਨ ਆਪਣੀ ਧੀ ਰੀਤੂ ਨੂੰ ਫੜਾ ਦਿੱਤਾ, ਜੋ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਰਾਹੀਂ ਸਿਵਲ ਜੱਜ ਲਈ ਚੁਣੀ ਗਈ ਸੀ। ਖੁਸ਼ੀ ਉਸ ਤੋਂ ਵੀ ਸਾਂਭੀ ਨਹੀਂ ਸੀ ਜਾ ਰਹੀ, ਪਰ ਉਹ ਮਨ ਦੇ ਭਰੋਸੇ ਨੂੰ ਵੀ ਨਾਲੋਂ ਨਾਲ ਤੋਰੀ ਜਾ ਰਹੀ ਸੀ। ਅੰਕਲ, ਉੱਚੇ ਸੁਪਨੇ ਬੁਣ ਕੇ ਉਹਨਾਂ ਨੂੰ ਸੱਚ ਕਰਨ ਦੀ ਵਿਉਂਤਬੰਦੀ ਤੇ ਤਿਆਰੀ ਤਾਂ ਮੈਂ ਉਦੋਂ ਹੀ ਕਰਨ ਲੱਗ ਪਈ ਸੀ ਜਦ ਤੁਸੀਂ ਕੁਝ ਸਫਲ ਵਿਅਕਤੀਆਂ ਦੀਆਂ ਉਦਾਹਰਨਾਂ ਦੇ ਕੇ ਮੈਨੂੰ ਸਮਝਾਇਆ ਸੀ ਕਿ ਅਸੰਭਵ ਦੇ ਮੂਹਰਿਓਂ ਐੜਾ ਕਿਵੇਂ ਲਾਈਦਾ। ਅੱਜ ਮੈਂ ਐੜੇ ਨੂੰ ਝਟਕਾ ਦੇ ਕੇ ਉਸ ਨੂੰ ਆਪਣੇ ਸੁਪਨਿਆਂ ਦੀ ਸਫਲਤਾ ਦਾ ਗਵਾਹ ਬਣਾ ਲਿਆ ਹੈ। ਪਰ ਮੈਂ ਤੇ ਮੰਮੀ ਇਹ ਕਦੇ ਨਹੀਂ ਭੁੱਲਦੇ ਕਿ ਸਾਰੇ ਕੁਝ ਦਾ ਮੁੱਢ ਉਦੋਂ ਵੱਜਾ ਸੀ ਜਦ ਤੁਸੀਂ ਮੰਮੀ ਨੂੰ ਡੈਮ ਤੋਂ ਲਿਫਟ ਦਿੱਤੀ ਸੀ। ਸਮਝ ਲਓ ਉਸੇ ਲਿਫਟ ਨੇ ਮੈਨੂੰ ਲਿਫਟ ਕਰਕੇ ਇੱਥੋਂ ਤੱਕ ਪਹੁੰਚਾ ਦਿੱਤਾ ਕਿ ਆਪਣੇ ਹੱਕ ਲਈ ਜੁੱਤੀਆਂ ਘਸਾਉਣ ਵਾਲੀ ਔਰਤ ਦੀ ਧੀ ਹੁਣ ਹੱਕ ਮੰਗਦੇ ਲੋਕਾਂ ਦੇ ਹੱਕਾਂ ਨਾਲ ਵੀ ਇਨਸਾਫ ਕਰਿਆ ਕਰੂ। ਕੁੜੀ ਨੂੰ ਸ਼ਾਬਾਸ਼ ਦਿੰਦਿਆਂ ਇਮਾਨਦਾਰੀ ਤੇ ਇਨਸਾਫ ਦੇ ਪੱਲੇ ਘੁੱਟ ਕੇ ਫੜੀ ਰੱਖਣ ਬਾਰੇ ਕਹਿ ਕੇ ਮੈਂ ਫੋਨ ਬੰਦ ਕੀਤਾ ਤੇ ਅੱਖਾਂ ਮੀਟ ਕੇ ਬੜੇ ਸਾਲ ਪੁਰਾਣੀ ਤੇ ਧੁੰਦਲੀ ਹੋ ਚੁੱਕੀ ਯਾਦ ਦੇ ਦ੍ਰਿਸ਼ਾਂ ਨੂੰ ਸਾਫ਼ ਕਰਨ ਲੱਗ ਪਿਆ। ਜਿਵੇਂ ਹੀ ਮੈਂ ਘਟਨਾ ਦੀ ਇੱਕ ਤੰਦ ਫੜਦਾ, ਉਹ ਆਪਣੇ ਆਪ ਹੀ ਅਗਲੀ ਦਾ ਸਿਰਾ ਫੜ ਕੇ ਨਾਲ ਜੋੜ ਲੈਂਦੀ। ਇੰਜ ਅਚੇਤ ਮਨ ਦੀ ਨੁੱਕਰੇ ਲੱਗਾ ਉਹ ਸੀਨ ਸਾਫ਼ ਹੋ ਕੇ ਮੇਰੀਆਂ ਅੱਖਾਂ ਮੂਹਰੇ ਚੱਕਰ ਕੱਢਣ ਲੱਗ ਪਿਆ। ਅਸੀਂ ਡਲਹੌਜ਼ੀਓਂ ਵਾਪਸ ਆ ਰਹੇ ਸੀ। ਬੇਟੇ ਨੂੰ ਹਾਈਡਰੋ ਟਰਬਾਈਨਾਂ ਦੇ ਚੱਲਣ ਅਤੇ ਪਾਵਰ ਹਾਊਸ ਤੋਂ ਪੈਦਾ ਹੁੰਦੀ ਬਿਜਲੀ ਸਿਸਟਮ ਨੂੰ ਨੇੜਿਓਂ ਵਿਖਾਉਣ ਲਈ ਥੀਮ ਡੈਮ 'ਤੇ ਜਾਣਾ ਅਸੀਂ ਆਪਣੇ ਟੂਰ ਪ੍ਰੋਗਰਾਮ ਦੀ ਵਾਪਸੀ ਵਿੱਚ ਸ਼ਾਮਿਲ ਕੀਤਾ ਹੋਇਆ ਸੀ। ਧਾਰ ਤੋਂ ਡੈਮ ਦਾ ਰਸਤਾ ਪੁੱਛ ਕੇ ਝੀਲ ਦੇ ਖੱਬੇ ਕੰਢੇ ਜਾਂਦੀ ਸੜਕੇ ਪੈ ਕੇ ਅਸੀਂ ਮੀਲਾਂ ਲੰਬੀ ਜਲਧਾਰਾ ਉੱਤੇ ਨਜ਼ਰ ਮਾਰਦੇ ਹੋਏ ਡੈਮ ਨੇੜੇ ਪਹੁੰਚ ਗਏ। ਪਾਵਰ ਹਾਊਸ 'ਤੇ ਲੱਗੇ ਹੋਏ ਅਫਸਰ ਦੋਸਤ ਨੂੰ ਮੈਂ ਆਪਣੇ ਪ੍ਰੋਗਰਾਮ ਬਾਰੇ ਦੱਸਿਆ ਹੋਇਆ ਸੀ। ਉਸ ਦਾ ਡਰਾਈਵਰ ਮੇਨ ਪਾਰਕਿੰਗ ਵਿੱਚ ਸਾਡੀ ਉਡੀਕ ਕਰ ਰਿਹਾ ਸੀ। ਪਾਵਰ ਹਾਊਸ ਵੱਲ ਜਾਂਦੇ ਹੋਏ ਉਹ ਸਾਨੂੰ ਕੱਚੇ ਡੈਮ ਦੀ ਡੂੰਘਾਈ ਤੇ ਉਸ ਦੇ ਹੇਠੋਂ ਪਾਣੀ ਲਿਜਾਂਦੀਆਂ ਪੱਕੀਆਂ ਸੁਰੰਗਾਂ ਬਾਰੇ ਦੱਸਦਾ ਗਿਆ। ਦੋਸਤ ਨੇ ਪਾਣੀ ਦੇ ਦਬਾਅ ਨਾਲ ਘੁੰਮਦੀਆਂ ਟਰਬਾਈਨਾਂ ਅਤੇ ਉਹਨਾਂ ਦੀਆਂ ਮੋਟੀਆਂ ਸ਼ਾਫਟਾਂ ਨਾਲ ਘੁੰਮਦੀਆਂ ਪਾਵਰ ਚੱਕੀਆਂ ਵਿਖਾਈਆਂ ਤੇ ਹੋਰ ਜਾਣਕਾਰੀ ਦਿੱਤੀ। ਅਸੀਂ ਉੱਥੇ ਬੜਾ ਕੁਝ ਨਵਾਂ ਜਾਣਿਆ ਤੇ ਬਿਜਲੀ ਬਾਰੇ ਕੁਝ ਉਹ ਸਵਾਲ ਆਪਣੇ ਆਪ ਹੀ ਹੱਲ ਹੋ ਗਏ ਜੋ ਅਕਸਰ ਦਿਮਾਗ ਵਿੱਚ ਟਣ-ਟਣ ਕਰਦੇ ਰਹਿੰਦੇ ਸੀ। ਬਾਅਦ ਵਿੱਚ ਉਹੀ ਡਰਾਈਵਰ ਸਾਨੂੰ ਡੈਮ ਦੀ ਬਾਹਰ ਵਾਲੀ ਪਾਰਕਿੰਗ ਵਿੱਚ ਉਤਾਰ ਗਿਆ, ਜਿੱਥੇ ਸਾਡੀ ਆਪਣੀ ਕਾਰ ਖੜ੍ਹੀ ਸੀ।
ਕਾਰ ਦੀ ਝਾੜ ਪੂੰਝ ਕਰਦਿਆਂ ਥੋੜ੍ਹੀ ਦੂਰ ਟੀ ਸਟਾਲ 'ਤੇ ਨਿਕਲਦੇ ਪਕੌੜਿਆਂ ਦੀ ਸੁਗੰਧ ਨੇ ਸਾਡੇ ਪੇਟ ਨੂੰ ਵੀ ਹੁੰਝ ਮਾਰ ਦਿੱਤੀ ਤੇ ਉਹ ਆਪਣੀ ਭੁੱਖ ਦਾ ਅਹਿਸਾਸ ਕਰਵਾਉਣ ਲੱਗਾ। ਉਂਝ ਵੀ ਬੇਟਾ ਪਕੌੜਿਆਂ ਦਾ ਸ਼ੌਕੀਨ ਹੈ। ਡੈਮ ਤੇ ਪਾਵਰ ਹਾਊਸ ਵੇਖਦਿਆਂ ਸਾਨੂੰ ਸਮਾਂ ਵੀ ਕਾਫੀ ਲੱਗ ਗਿਆ ਸੀ। ਸਵੇਰੇ ਡਲਹੌਜੀ ਤੋਂ ਵੀ ਹਲਕਾ ਨਾਸ਼ਤਾ ਕਰਕੇ ਚੱਲੇ ਸੀ। ਸਾਡੇ ਪੈਰ ਆਪਣੇ ਆਪ ਹੀ ਉੱਧਰ ਨੂੰ ਚੱਲ ਪਏ। ਚਾਹ ਪਕੌੜਿਆਂ ਦਾ ਆਰਡਰ ਦੇ ਕੇ ਅਸੀਂ ਦਰੱਖਤ ਦੀ ਛਾਵੇਂ ਲੱਗੀਆਂ ਕੁਰਸੀਆਂ 'ਤੇ ਬੈਠੇ ਹੀ ਸੀ ਕਿ ਚਾਲੀ ਪੰਤਾਲੀ ਸਾਲਾ ਔਰਤ ਨੇ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਬੁਲਾਈ ਤੇ ਸਾਡੀ ਮੰਜ਼ਿਲ ਬਾਰੇ ਪੁੱਛਿਆ। ਪਤਨੀ ਦੇ ਮੂੰਹੋਂ ਜਲੰਧਰ ਸੁਣ ਕੇ ਉਸਦੇ ਚਿਹਰੇ ਉੱਤੇ ਆਏ ਤਸੱਲੀ ਦਾ ਪ੍ਰਭਾਵ ਆਉਂਦਾ ਅਸੀਂ ਪੜ੍ਹਿਆ। ਪਤਨੀ ਦੇ ਇਸ਼ਾਰੇ 'ਤੇ ਉਹ ਸਾਡੇ ਕੋਲ ਬੈਠ ਗਈ। ਮੈਂ ਚਾਹ ਵਾਲੇ ਨੂੰ ਇੱਕ ਕੱਪ ਹੋਰ ਬਾਰੇ ਆਵਾਜ਼ ਦਿੱਤੀ। ਔਰਤ ਦੇ ਹੱਥ ਵਿੱਚ ਫੜੀ ਹੋਈ ਫਾਈਲ ਦੀ ਬਾਹਰਲੀ ਹਾਲਤ ਤੋਂ ਲੱਗਦਾ ਸੀ ਕਿ ਉਸ ਵਿਚਲੇ ਕਾਗਜ਼ ਕਾਫੀ ਦੇਰ ਤੋਂ ਕਿਸੇ ਮਨਜ਼ੂਰੀ ਲਈ ਭਟਕ ਰਹੇ ਸਨ। ਇਸ ਤੋਂ ਪਹਿਲਾਂ ਕਿ ਫਾਈਲ ਵੇਖ ਕੇ ਮੈਂ ਉਸ ਨੂੰ ਸਵਾਲ ਕਰਦਾ, ਉਸਨੇ ਤਰਸ ਦੀ ਪਾਤਰ ਬਣਦਿਆਂ ਕਾਰ ਵਿੱਚ ਪਠਾਨਕੋਟ ਤੱਕ ਲੈ ਜਾਣ ਲਈ ਕਿਹਾ। ਸਾਡੇ ਵੱਲੋਂ ਕੋਲ ਬਿਠਾਉਣ ਅਤੇ ਚਾਹ ਪਿਲਾਉਣ ਵਾਲੀ ਗੱਲ ਤੋਂ ਉਹ ਸਮਝ ਗਈ ਹੋਊ ਕਿ ਅਸੀਂ ਨਾਂਹ ਨਹੀਂ ਕਰਾਂਗੇ। ਪਤਨੀ ਦੀ ਹਾਂ ਦੇ ਉੱਤਰ ਵਿੱਚ ਉਸਨੇ ਪਹਿਲਾਂ ਸਾਡੇ ਵੱਲ ਹੱਥ ਜੋੜੇ ਤੇ ਫਿਰ ਆਕਾਸ਼ ਵੱਲ ਨੂੰ ਵੇਖਿਆ, ਜਿਵੇਂ ਵਾਹਿਗੁਰੂ ਤੇਰਾ ਸ਼ੁਕਰ ਹੈ ਕਿਹਾ ਹੋਵੇ। ਖਾਣ ਪੀਣ ਮੌਕੇ ਅਸੀਂ ਉਸ ਤੋਂ ਕੁਝ ਪੁੱਛਣਾ ਠੀਕ ਨਾ ਸਮਝਿਆ। ਖਾਣ ਪੀਣ ਹੋਣ ਅਤੇ ਅਗਲੀ ਮੰਜ਼ਿਲ 'ਤੇ ਪਹੁੰਚਣ ਦੇ ਪ੍ਰਬੰਧ ਨੇ ਔਰਤ ਦੇ ਚਿਹਰੇ ਉੱਤੇ ਕਿਸੇ ਉਮੀਦ ਦਾ ਪ੍ਰਭਾਵ ਉਭਾਰ ਦਿੱਤਾ ਸੀ। ਕਾਰ ਵਿੱਚ ਬੈਠਣ ਤੋਂ ਪਹਿਲਾਂ ਘੱਟੇ ਭਰੀਆਂ ਚੱਪਲਾਂ ਝਾੜਨ ਅਤੇ ਹੋਰ ਗੱਲਬਾਤ ਤੋਂ ਅਸੀਂ ਸਮਝ ਗਏ ਸੀ ਕਿ ਉਹ ਹਾਲਾਤਾਂ ਦੀ ਝੰਬੀ ਹੋਈ ਚੰਗੇ ਖਾਨਦਾਨ ਦੀ ਔਰਤ ਹੈ। ਅਜੇ ਡੇਢ ਦੋ ਕਿਲੋਮੀਟਰ ਗਏ ਹੋਵਾਂਗੇ, ਸੜਕ ਉੱਤੇ ਸਟਾਪ ਦਾ ਬੋਰਡ ਸੀ। ਉੱਤਰ ਕੇ ਵੇਖਿਆ, ਬਣ ਰਹੇ ਪੁਲ ਦੇ ਨਾਲੋਂ ਦੀ ਚੱਲਦੇ ਇਕਹਿਰੇ ਰਸਤੇ ਨੂੰ ਥੋੜ੍ਹੀ ਦੇਰ ਲਈ ਬੰਦ ਕੀਤਾ ਗਿਆ ਸੀ। ਬੇਟਾ ਕੋਲ ਜਾ ਕੇ ਪਤਾ ਕਰ ਆਇਆ ਕਿ ਰਸਤਾ ਮਿਲਣ ਨੂੰ ਅੱਧਾ ਘੰਟਾ ਲੱਗਣਾ ਸੀ। ਅਸੀਂ ਏ ਸੀ ਚਲਾ ਕੇ ਕਾਰ 'ਚ ਬੈਠਣ ਨਾਲੋਂ ਨੇੜਲੇ ਰੁੱਖ ਦੀ ਸੰਘਣੀ ਛਾਵੇਂ ਬੈਠਣਾ ਬਿਹਤਰ ਸਮਝਿਆ। ਕਾਰ ਦੀ ਡਿੱਗੀ 'ਚ ਦੋ ਚਟਾਈਆਂ ਪਈਆਂ ਸੀ। ਪਤਨੀ ਨੇ ਉਹ ਛਾਂ ਵਾਲੇ ਘਾਹ ਉੱਤੇ ਵਿਛਾ ਲਈਆਂ। ਇਸ ਦੌਰਾਨ ਔਰਤ ਸਾਡੇ ਨਾਲ ਘੁਲ ਮਿਲ ਗਈ ਸੀ। ਅਸੀਂ ਅਜੇ ਪੁੱਛਣ ਬਾਰੇ ਸੋਚ ਹੀ ਰਹੇ ਸੀ ਕਿ ਉਹ ਆਪ ਹੀ ਬੋਲ ਪਈ, ਤੁਸੀਂ ਕਿੰਨੇ ਚੰਗੇ ਹੋ ਨਾ, ਹੁਣ ਤੱਕ ਇਹ ਵੀ ਨਹੀਂ ਪੁੱਛਿਆ ਕਿ ਮੈਂ ਤੁਹਾਡੇ ਤੋਂ ਲਿਫਟ ਕਿਉਂ ਮੰਗੀ।
ਉਸਦੇ ਮੂੰਹੋਂ ਲਿਫਟ ਸੁਣ ਕੇ ਅਸੀਂ ਸਮਝ ਗਏ ਕਿ ਉਸਨੇ ਹਾਈ ਸਕੂਲ ਤਾਂ ਜ਼ਰੂਰ ਪਾਸ ਕੀਤਾ ਹੋਊ। ਪਤਨੀ ਵੱਲੋਂ ਉਸਦੇ ਸਵਾਲ ਦੇ ਜਵਾਬ ਦਾ ਇਸ਼ਾਰਾ ਵੇਖ ਕੇ ਮੈਂ ਪੁੱਛਿਆ, ਬੀਬਾ ਜੀ, ਤੁਹਾਡੀ ਬੇਬਸੀ ਅਸੀਂ ਚਿਹਰੇ ਤੋਂ ਪੜ੍ਹ ਕੇ ਹੀ ਕੋਲ ਬਹਾਇਆ ਸੀ, ਪਰ ਇਸ ਦਾ ਕਾਰਨ ਪੁੱਛਣ ਤੋਂ ਇਸ ਕਰਕੇ ਝਿਜਕ ਰਹੇ ਸੀ ਕਿ ਉਸਦੀ ਤਹਿ ਵਿੱਚ ਤੇਰੀ ਜ਼ਿੰਦਗੀ ਦਾ ਨਿੱਝ ਨਾ ਜੁੜਿਆ ਹੋਵੇ, ਜਿਸ ਬਾਰੇ ਜਾਣਨ ਦਾ ਸਾਨੂੰ ਕੋਈ ਹੱਕ ਨਹੀਂ। ਉਮਰ ਵਿੱਚ ਛੋਟੀ ਹੋਣ ਕਰਕੇ ਮੇਰੇ ਤੋਂ ਸਹਿਬਨ ਉਸਨੂੰ ਤੂੰ ਕਹਿ ਹੋ ਗਿਆ। ਦੇਖੋ ਭਾਜੀ, ਛੁਪਿਆ ਤਾਂ ਹਰੇਕ ਦਾ ਬੜਾ ਕੁਝ ਹੁੰਦਾ ਹੈ, ਜੋ ਅਣਜਾਣਾਂ ਨਾਲ ਸਾਂਝਾ ਕਰਨਾ ਬਹੁਤੀ ਵਾਰ ਖਤਰਿਆਂ ਨੂੰ ਸੱਦਾ ਸਾਬਤ ਹੋ ਜਾਂਦਾ ਹੈ। ਪਿਛਲੇ ਪੰਜ ਛੇ ਸਾਲਾਂ 'ਚ ਮੈਂ ਬੜੇ ਸਬਕ ਸਿੱਖ ਲਏ ਨੇ। ਹੁਣ ਤਾਂ ਮੈਨੂੰ ਅਗਲੇ ਦੀ ਅੱਖ 'ਚੋਂ ਪਹਿਚਾਣ ਹੋਣ ਲੱਗ ਪਈ ਆ ਕਿ ਉਸਦੇ ਮਨ ਵਿੱਚ ਕੀ ਆ। ਤੁਹਾਨੂੰ ਡੈਮ ਵਾਲਿਆਂ ਦੀ ਗੱਡੀ 'ਚੋਂ ਉਤਰਦਿਆਂ ਵੇਖ ਕੇ ਮੈਨੂੰ ਹੌਸਲਾ ਹੋ ਗਿਆ ਸੀ, ਤਾਂ ਹੀ ਮੈਂ ਬਿਨਾਂ ਝਿਜਕ ਕੋਲ ਬੈਠ ਗਈ ਤੇ ਲਿਫਟ ਮੰਗੀ ਸੀ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੀ। ਸੜਕ ਖੁੱਲ੍ਹਣ ਤੱਕ ਮੈਂ ਮੋਟੀ-ਮੋਟੀ ਗੱਲ ਦੱਸਦੀ ਹਾਂ। ਸ਼ਾਇਦ ਤੁਸੀਂ ਮੇਰਾ ਕੰਮ ਨੇਪਰੇ ਚਾੜ੍ਹਨ ਵਿੱਚ ਕੁਝ ਮਦਦ ਕਰ ਸਕੋ। ਫਿਰ ਤਾਂ ਸੋਨੇ 'ਤੇ ਸੁਹਾਗਾ ਸਾਬਤ ਹੋ ਜੂ ਇਹ ਲਿਫਟ। ਸਾਡੇ ਬੇਟੇ ਨੂੰ ਪੁਲ ਉਸਾਰੀ 'ਤੇ ਹੋ ਰਿਹਾ ਕੰਮ ਵੇਖਣ ਦੀ ਉਤਸੁਕਤਾ ਸੀ। ਉਹ ਉੱਧਰ ਚਲੇ ਗਿਆ। ਦੁਖਿਆਰੀ ਔਰਤ ਦੀ ਸਮੱਸਿਆ ਜਾਣਨ ਦੀ ਉਤਸੁਕਤਾ ਸਾਡੇ ਮਨਾਂ ਵਿੱਚ ਜਾਗ ਆਈ ਸੀ। ਪਤਨੀ ਨੇ ਉਸ ਨੂੰ ਬਿਨਾਂ ਝਿਜਕ ਦੱਸਣ ਲਈ ਕਹਿੰਦੇ ਹੋਏ ਇਹ ਭਰੋਸਾ ਦਿੱਤਾ ਕਿ ਉਸਦੇ ਭੇਦ ਸਾਡੇ ਤੋਂ ਅੱਗੇ ਕਿਸੇ ਕੋਲ ਨਹੀਂ ਜਾਣਗੇ। ਹਰਾ ਰੰਗ ਫਿੱਕਾ ਹੋ ਕੇ ਦੋ ਰੰਗੀ ਬਣੀ ਹੋਈ ਚੁੰਨੀ ਨੂੰ ਸਿਰ ਉੱਤੇ ਸਵਾਰਦੇ ਹੋਏ ਉਸਨੇ ਹੱਥ ਜੋੜੇ, ਆਕਾਸ਼ ਵੱਲ ਵੇਖਿਆ ਤੇ ਆਪਣਾ ਪਟਾਰਾ ਖੋਲ੍ਹ ਲਿਆ। ਖਾਂਦੇ ਪੀਂਦੇ ਘਰ ਵਿੱਚ ਪੈਦਾ ਹੋਈ ਤਿੰਨ ਭਰਾਵਾਂ ਤੋਂ ਛੋਟੀ ਹਾਂ। ਸਹੁਰੇ ਘਰ ਆਉਂਦਿਆਂ ਹੀ ਮੇਰੇ ਨਾਂ ਉੱਤੇ ਲੱਗੇ ਸੀਤੋ ਦੇ ਠੱਪੇ ਨੇ ਹੁਣ ਬਹੁਤਿਆਂ ਦਾ ਚੇਤਾ ਹੀ ਭੁਲਾ ਦਿੱਤਾ ਕਿ ਸਰਕਾਰੀ ਕਾਗਜ਼ਾਂ ਵਿੱਚ ਮੈਂ ਮਾਪਿਆਂ ਦੇ ਨਾਂ ਵਾਲੀ ਸੁਰਜੀਤ ਕੌਰ ਹਾਂ। ਉਸ ਹੁੰਦੜਹੇਲ ਉਮਰੇ ਮੇਰੇ ਸੁਪਨੇ ਬੜੇ ਉੱਚੇ ਹੁੰਦੇ ਸੀ। ਕੁੜੀਆਂ ਦੇ ਸੈਕੰਡਰੀ ਸਕੂਲ ਦੀਆਂ ਹੁਸ਼ਿਆਰ ਜਮਾਤਣਾਂ ਵਿੱਚ ਆਉਂਦੀ ਸੀ ਮੈਂ। ਗਾਊਨ ਪਾ ਕੇ ਡਿਗਰੀ ਲੈਣ ਦੇ ਸੁਪਨੇ ਵੇਖਿਆ ਕਰਦੀ ਸੀ। ਪਰ ਡੈਡੀ ਦੀ ਲਾਇਲਾਜ ਬਿਮਾਰੀ ਨੇ ਸਭ ਕੁਝ ਪੁੱਠਾ ਕਰਤਾ। ਮਹਿੰਗੇ ਹਸਪਤਾਲਾਂ ਦੇ ਇਲਾਜ ਕਰਕੇ ਕੁਝ ਮਹੀਨਿਆਂ ਵਿੱਚ ਹੀ ਸਾਡੇ ਘਰ ਦੀ ਹਾਲਤ ਬੁਰੀ ਹੋ ਗਈ। ਅਸੀਂ ਡੈਡੀ ਦੇ ਸਾਹਾਂ ਨੂੰ ਸਾਲਾਂ ਤੱਕ ਵਧਾ ਨਾ ਸਕੇ ਤੇ ਗੁਰੂ ਦਾ ਭਾਣਾ ਮੰਨ ਕੇ ਬਹਿ ਗਏ। ਉਦੋਂ ਤੱਕ ਮੈਂ ਜਵਾਨੀ ਵਿੱਚ ਪੈਰ ਧਰ ਲਏ ਹੋਏ ਸੀ। ਡੈਡੀ ਤੋਂ ਬਾਅਦ ਕਾਲਜ ਦੇ ਸੁਪਨੇ ਤਾਂ ਮੈਂ ਆਪ ਹੀ ਮਾਰ ਲਏ ਸੀ। ਮੇਰੇ ਭਰਾ ਬੜੇ ਹੌਸਲੇ ਵਾਲੇ ਨੇ। ਉਹਨਾਂ ਦੇ ਹੱਥ ਖਾਲੀ ਹੋ ਗਏ, ਪਰ ਹੌਸਲੇ ਦਾ ਪੱਲਾ ਉਹਨਾਂ ਘੁੱਟ ਕੇ ਫੜੀ ਰੱਖਿਆ। ਫਰਸ਼ 'ਤੇ ਡਿੱਗੇ ਹੋਇਆਂ ਦੀ ਨੀਝ ਆਕਾਸ਼ ਵੱਲ ਲੱਗੀ ਰਹਿੰਦੀ, ਪਰ ਉਖੜੇ ਪੈਰ ਇੰਨੀ ਛੇਤੀ ਥੋੜ੍ਹੇ ਲੱਗ ਜਾਣੇ ਸੀ। ਲੀਹੋਂ ਲੱਥੇ ਤਾਂ ਗੱਡੀ ਦੇ ਡੱਬੇ ਚੁੱਕਣ ਨੂੰ ਵੀ ਸਮਾਂ ਲੱਗਦਾ। ਮੇਰੇ ਭਰਾਵਾਂ ਨੂੰ ਤਾਂ ਕਾਰੋਬਾਰ ਦੀ ਸਥਾਪਤੀ ਦਾ ਫਿਕਰ ਸੀ।
ਪਰ ਸਾਡੀ ਮੰਮੀ ਨੂੰ ਨਾਲੋਂ ਨਾਲ ਮੇਰੇ ਹੱਥ ਪੀਲੇ ਕਰਨ ਦੀ ਚਿੰਤਾ ਵੀ ਲੱਗੀ ਰਹਿੰਦੀ। ਉਦੋਂ ਵੀਹਵੇਂ ਵਰ੍ਹੇ 'ਚ ਸਾਂ ਮੈਂ। ਚਾਚਾ ਜੀ ਨੂੰ ਕਿਤੋਂ ਦੀਪਕ ਬਾਰੇ ਦੱਸ ਪਈ। ਇਸ ਦਾ ਵੱਡਾ ਭਰਾ ਵਿਆਹਿਆ ਹੋਇਆ ਸੀ। ਇਹ ਸਿੰਚਾਈ ਵਿਭਾਗ ਵਿੱਚ ਬੇਲਦਾਰ ਸਨ। ਚਾਰ ਪੰਜ ਸਾਲਾਂ ਦੀ ਨੌਕਰੀ ਹੋ ਗਈ ਸੀ ਉਦੋਂ ਤੱਕ। ਮੰਮੀ ਤੇ ਭਰਾਵਾਂ ਨੂੰ ਰਿਸ਼ਤਾ ਚੰਗਾ ਲੱਗਾ ਤੇ ਉਹਨਾਂ ਹਾਂ ਕਰਨ ਦਾ ਵੇਲਾ ਨਾ ਖੁੰਝਾਇਆ। ਇਹਨਾਂ ਦੀ ਮੰਗ ਕੋਈ ਨਹੀਂ ਸੀ। ਇੱਕ ਤਾਂ ਇਸ ਪਾਸੇ ਲੋਕ ਰਿਸ਼ਤਾ ਕਰਨ ਲੱਗਿਆਂ ਸੌ ਵਾਰ ਸੋਚਦੇ ਨੇ। ਇਸੇ ਕਰਕੇ ਸ਼ਾਇਦ ਪਰਿਵਾਰ ਉੱਤੇ ਲੋੜਵੰਦ ਦਾ ਠੱਪਾ ਲੱਗ ਗਿਆ ਹੋਊ, ਮੈਨੂੰ ਨਹੀਂ ਪਤਾ। ਇਹ ਦੋਵੇਂ ਭਰਾ ਨਿੱਕੇ ਨਿੱਕੇ ਸੀ ਜਦ ਪਿਓ ਮਰ ਗਿਆ ਤੇ ਮਾਂ ਨੇ ਇਹਨਾਂ ਦੀ ਪਰਵਾਹ ਕੀਤੇ ਬਗੈਰ ਕਿਸੇ ਹੋਰ ਨਾਲ ਚਾਦਰ ਪਵਾ ਲਈ ਸੀ। ਲੋਕ ਤਾਂ ਅਜੇ ਤੱਕ ਉਸ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਦੱਸਣ ਦਾ ਮੌਕਾ ਨਹੀਂ ਖੁੰਝਾਉਂਦੇ। ਅਖੇ ਭਾਨਾ ਰਾਮ ਦੀ ਵਹੁਟੀ ਡੈਣ ਸੀ। ਦੱਸਦੇ ਨੇ ਕਿ ਇਹਨਾਂ ਦੋਹਾਂ ਨੂੰ ਦਾਦੀ ਦਾਦੇ ਨੇ ਪਾਲ ਪੋਸ ਕੇ ਵੱਡੇ ਕੀਤਾ ਸੀ। ਇਸੇ ਕਰਕੇ ਪਿੰਡ ਵਾਲੇ ਜੱਗੂ ਭਲਵਾਨ ਦੀਆਂ ਹੁਣ ਤੱਕ ਸਿਫਤਾਂ ਕਰਦੇ ਨੇ। ਵਿਆਹ ਮੌਕੇ ਇਹਨਾਂ ਨਾ ਕੋਈ ਮੰਗ ਕੀਤੀ ਤੇ ਨਾ ਕੋਈ ਸ਼ਰਤ ਰੱਖੀ। ਇੱਕ ਵਾਰ ਤਾਂ ਮੈਨੂੰ ਮਾਪੇ ਭੁੱਲ ਗਏ ਸੀ। ਐਵੇਂ ਕਿਉਂ ਮਾੜਾ ਕਹਾਂ, ਦੀਪਕ ਮੈਨੂੰ ਰੱਜ ਕੇ ਪਿਆਰ ਕਰਦਾ ਸੀ। ਮੇਰੀ ਜਠਾਣੀ ਵੀ ਕਿਸੇ ਚੰਗੇ ਘਰ ਦੀ ਕੁੜੀ ਸੀ। ਉਹ ਬੜਾ ਸਾਥ ਦਿੰਦੀ ਰਹੀ ਮੇਰਾ। ਸਤਿਕਾਰ ਤਾਂ ਮੈਂ ਜੇਠ ਦਾ ਵੀ ਕਰਦੀ ਸੀ, ਪਰ ਉਹ ਪਤਾ ਨਹੀਂ ਕਿਸ ਗੱਲੋਂ ਮੇਰੇ ਨਾਲ ਈਰਖਾ ਕਰਦਾ ਸੀ। ਬੜੇ ਸ਼ੱਕੀ ਸੁਭਾਅ ਦਾ ਉਹ। ਉਦੋਂ ਤਾਂ ਬਹੁਤਾ ਹੀ ਸਣਕੀ ਜਿਹਾ ਹੁੰਦਾ ਸੀ। ਮੇਰੇ ਵੱਲ ਕੈਰੀ ਅੱਖ ਝਾਕਣ ਤੋਂ ਮੇਰੇ ਬਾਰੇ ਉਸਦੀ ਖੋਟੀ ਨੀਤ ਦੀ ਝਲਕ ਪੈਂਦੀ ਸੀ। ਆਪਣੀ ਵਹੁਟੀ ਨਾਲ ਵੀ ਉਸਦੀ ਬਹੁਤੀ ਨਹੀਂ ਸੀ ਬਣਦੀ ਹੁੰਦੀ। ਹਰ ਵੇਲੇ ਤਾਨੇ ਮਿਹਣੇ ਮਾਰਦਾ ਰਹਿੰਦਾ ਸੀ ਉਸਨੂੰ। ਖੈਰ, ਮੈਂ ਕਿਹੜੇ ਕਿੱਸੇ ਛੇੜ ਕੇ ਬਹਿ ਗਈ, ਦੱਸਣਾ ਤੇ ਆਪਣੇ ਬਾਰੇ ਸੀ। ਪਰ ਤੁਸੀਂ ਸਿਆਣੇ ਹੋ ਭੈਣ ਜੀ, ਦਰਦਾਂ ਦੀ ਪੰਡ ਖੋਲ੍ਹਦਿਆਂ ਥੋੜ੍ਹਾ ਬਹੁਤ ਖਿਲਾਰਾ ਤਾਂ ਪੈ ਹੀ ਜਾਂਦਾ ਹੈ। ਵਿਆਹ ਤੋਂ ਸਾਲ ਕੁ ਬਾਅਦ ਸਾਡਾ ਪਹਿਲਾ ਬੱਚਾ ਹੋਇਆ। ਬੜੇ ਚਾਅ ਕੀਤੇ ਸੀ ਅਸੀਂ ਉਸਦੇ ਜਨਮ ਦੇ। ਮੈਂ ਬਚਦੀ ਤਾਂ ਬਥੇਰਾ ਰਹੀ, ਪਰ ਥੋੜ੍ਹੇ ਸਾਲਾਂ ਬਾਅਦ ਅੱਧੀ ਕੁ ਦਰਜਨ ਬਾਲ ਸਾਡੇ ਵਿਹੜੇ ਖੇਡਣ ਲੱਗ ਪਏ। ਤਿੰਨ ਭੈਣਾਂ ਨੂੰ ਇੱਕ ਇੱਕ ਵੀਰ ਮਿਲਣਾ ਸਾਨੂੰ ਵੀ ਚੰਗਾ ਲੱਗਣ ਲੱਗ ਪਿਆ। ਭੈਣ ਜੀ, ਕੁਝ ਵੀ ਹੋਵੇ, ਹੁੰਦੇ ਤਾਂ ਕੁੱਖ ਚੋਂ ਨਿਕਲੇ ਆਪਣੇ ਜਿਗਰ ਦੇ ਟੁਕੜੇ ਹੀ ਨੇ। ਦੀਪਕ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦਾ ਸੀ ਤੇ ਸਾਡੀ ਗ੍ਰਹਿਸਤੀ ਵਧੀਆ ਚੱਲੀ ਜਾਂਦੀ ਸੀ। ਆਹ ਡੈਮ ਬਣਦਾ ਸੀ ਉਦੋਂ, ਜਦ ਵੱਡੇ ਹੜ੍ਹ ਆਏ ਸੀ। ਦੀਪਕ ਦੀ ਬਦਲੀ ਡੈਮ ਉੱਤੇ ਹੋ ਗਈ। ਮਿਹਨਤੀ ਬਹੁਤ ਸੀ ਉਹ। ਕੰਮ ਚੋਰੀ ਤਾਂ ਉਸਦੇ ਲਾਗਿਓਂ ਵੀ ਨਹੀਂ ਸੀ ਲੰਘੀ ਹੋਈ।
ਜੋ ਡਿਊਟੀ ਲੱਗਦੀ ਪੂਰੀ ਕਰਨ ਲਈ ਤਨ ਮਨ ਲਾ ਦਿੰਦਾ। ਐਵੇਂ ਕਿਉਂ ਮਾੜਾ ਕਹਾਂ, ਮੇਰੀ ਜ਼ਿੰਦਗੀ ਦੇ ਉਹ ਸਾਲ ਬਹੁਤ ਚੰਗੇ ਲੰਘ ਰਹੇ ਸੀ। ਅਸੀਂ ਹੌਸਲਾ ਜਿਹਾ ਕਰਕੇ ਸ਼ਹਿਰ ਵਿੱਚ ਘਰ ਖਰੀਦ ਲਿਆ। ਕਲੋਨੀ ਨਵੀਂ-ਨਵੀਂ ਵਸ ਰਹੀ ਸੀ। ਸਾਡੀਆਂ ਖੁਸ਼ੀਆਂ ਨੂੰ ਚਾਰ ਚੰਨ ਲੱਗ ਗਏ। ਪੇਕਿਆਂ ਵੱਲੋਂ ਵੀ ਮੈਨੂੰ ਠੰਡੀ ਹਵਾ ਆਉਣ ਲੱਗ ਪਈ ਸੀ। ਭਰਾਵਾਂ ਨੇ ਕਾਰੋਬਾਰ ਨੂੰ ਪਹਿਲਾਂ ਤੋਂ ਵੀ ਚੰਗਾ ਚਲਾ ਲਿਆ ਸੀ। ਬੋਲਦੀ ਹੋਈ ਸੀਤੋ ਥੋੜ੍ਹਾ ਰੁਕੀ, ਜਿਵੇਂ ਕਿਸੇ ਰਿਸਦੇ ਜ਼ਖਮ ਨੂੰ ਕੁਰੇਦਣ ਤੋਂ ਪਹਿਲਾਂ ਬੰਦਾ ਹੌਸਲਾ ਇਕੱਠਾ ਕਰਨ ਲੱਗ ਪੈਂਦਾ। ਉਸਨੇ ਲੰਬਾ ਸਾਹ ਲਿਆ, ਆਲਾ ਦੁਆਲਾ ਵੇਖ ਕੇ ਅੱਗੋਂ ਸ਼ੁਰੂ ਹੋਈ। ਇੱਕ ਦਿਨ ਅਸੀਂ ਕਿਸੇ ਕੰਮ ਕਠੂਏ ਗਏ ਸੀ। ਨਿੱਕੀ ਬੇਟੀ ਸਾਡੇ ਨਾਲ ਸੀ। ਵਾਪਸ ਆਉਂਦਿਆਂ ਲਖਨਪੁਰ ਥੋੜ੍ਹੀ ਦੂਰ ਰਹਿ ਗਿਆ ਸੀ। ਟੋਲ ਨਾਕੇ ਤੋਂ ਜੀਪ ਭਜਾ ਕੇ ਜਾਂਦੇ ਬੰਦੇ ਨੇ ਸਾਡੀ ਕਾਰ ਨੂੰ ਟੱਕਰ ਮਾਰ ਦਿੱਤੀ। ਸਾਡੀ ਤਿੰਨਾਂ ਦੀ ਜਾਨ ਤਾਂ ਬਚ ਗਈ, ਪਰ ਦੀਪਕ ਦੀ ਰੀੜ੍ਹ ਦੀਆਂ ਹੱਡੀਆਂ ਹਿੱਲ ਗਈਆਂ। ਸਾਨੂੰ ਮਾਂ ਧੀ ਨੂੰ ਆਪਣੇ ਜ਼ਖਮਾਂ ਦਾ ਓਨਾ ਦਰਦ ਨਾ ਹੋਵੇ ਜਿੰਨਾ ਅਸੀਂ ਦੀਪਕ ਵੱਲ ਵੇਖ ਕੇ ਰੋਈਏ। ਦੋ ਢਾਈ ਮਹੀਨੇ ਇਲਾਜ ਚੱਲਿਆ। ਕਈ ਵਾਰ ਠੀਕ ਹੁੰਦੇ ਹੁੰਦੇ ਉਸ ਦੀ ਹਾਲਤ ਫਿਰ ਵਿਗੜ ਜਾਂਦੀ ਤੇ ਆਖਰ ਉਹ ਸਾਨੂੰ ਇਕੱਲਿਆਂ ਛੱਡ ਗਿਆ। ਸਾਡੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਜ਼ਿੰਦਗੀ ਦੀ ਚੱਲਦੀ ਹੋਈ ਗੱਡੀ ਖੱਡ ਵਿੱਚ ਜਾ ਡਿੱਗੀ। ਸਾਡੇ ਵੱਡੇ ਮੁੰਡੇ ਉਦੋਂ ਕਾਲਜ ਵਿੱਚ ਸਨ ਤੇ ਸਭ ਤੋਂ ਛੋਟੀ ਚੌਥੀ ਵਿੱਚ। ਮਹਿਕਮੇ ਨੇ ਤਨਖਾਹ ਬੰਦ ਕਰਨੀ ਹੀ ਸੀ। ਭਰਾਵਾਂ ਉੱਤੇ ਕਿੰਨੀ ਕੁ ਦੇਰ ਬੋਝ ਬਣ ਸਕਦੀ ਸੀ। ਉਹਨਾਂ ਤਾਂ ਦੀਪਕ ਦੇ ਇਲਾਜ ਉੱਤੇ ਪੈਸਾ ਰੋੜਨ ਤੋਂ ਕੋਈ ਸਰਫਾ ਨਹੀਂ ਸੀ ਕੀਤਾ। ਸਾਲ ਕੁ ਬਾਅਦ ਦੀਪਕ ਵਾਲੀ ਪੈਨਸ਼ਨ ਤਾਂ ਲੱਗ ਗਈ, ਪਰ ਉਸ ਨਾਲ ਤਾਂ ਘਰ ਦਾ ਰਾਸ਼ਨ ਪਾਣੀ ਮਸੀਂ ਪੂਰਾ ਹੁੰਦਾ। ਛੇਆਂ ਬੱਚਿਆਂ ਦੀਆਂ ਫੀਸਾਂ ਹੀ ਮਾਣ ਨਹੀਂ ਸੀ। ਮੈਂ ਤਰਸ ਦੇ ਆਧਾਰ ਉੱਤੇ ਸਰਕਾਰੀ ਨੌਕਰੀ ਵਾਲੀ ਆਹ ਫਾਈਲ ਨੂੰ ਤਿੰਨ ਸਾਲਾਂ ਤੋਂ ਚੱਕੀ ਫਿਰਦੀ ਹਾਂ। ਕਦੇ ਇਹ ਤੇ ਕਦੇ ਉਹ ਰਿਪੋਰਟ ਲਗਾਉਣ ਦੇ ਨੋਟ ਲੱਗੀ ਜਾ ਰਹੇ ਨੇ। ਜਿਹੜੇ ਕਲਰਕ ਜਾਂ ਅਫਸਰ ਕੋਲ ਜਾਂਦੀ ਹਾਂ, ਉਹ ਐਂ ਅੱਖਾਂ ਪਾੜ-ਪਾੜ ਵੇਖਦਾ ਜਿਵੇਂ ਖਾ ਜਾਣਾ ਹੋਵੇ। ਵੇਖਦੇ ਸਾਰ ਪਹਿਲਾਂ ਤਾਂ ਮੈਨੂੰ ਸਿਰ ਤੋਂ ਪੈਰਾਂ ਤੱਕ ਨਿਹਾਰਦੇ ਨੇ ਤੇ ਫਿਰ ਕੰਮ ਪੁੱਛਦੇ ਨੇ। ਮੈਨੂੰ ਤਾਂ ਇਹ ਕੁਰਸੀਆਂ ਉੱਤੇ ਬੈਠੇ ਬਘਿਆੜ ਲੱਗਦੇ ਨੇ। ਕੀ ਇਹਨਾਂ ਦੇ ਆਪਣੇ ਘਰੀਂ ਧੀਆਂ ਭੈਣਾਂ ਨਹੀਂ ਹੁੰਦੀਆਂ? ਭਾਜੀ ਗੁੱਸਾ ਨਾ ਕਰਿਓ, ਮੈਂ ਸਾਰਿਆਂ ਨੂੰ ਤਾਂ ਇੱਕੋ ਰੱਸੇ ਨਹੀਂ ਵਲੇਟਦੀ, ਪਰ ਜਿਹੜੇ ਥੋੜ੍ਹੇ ਜਿਹੇ ਚੰਗੇ ਹੈ ਵੀ, ਉਹਨਾਂ ਦੀ ਇਹ ਬਘਿਆੜ ਬਹੁਤੀ ਪੇਸ਼ ਨਹੀਂ ਚੱਲਣ ਦਿੰਦੇ। ਬੜਾ ਤਜਰਬਾ ਹੋ ਗਿਆ ਮੈਨੂੰ ਦਫ਼ਤਰਾਂ ਦੇ ਗੇੜੇ ਕੱਢਦਿਆਂ। ਇਹਨਾਂ ਵੱਲੋਂ ਕੀਤੇ ਜਾਣ ਵਾਲੇ ਪੰਜ ਮਿੰਟ ਦੇ ਕੰਮ ਬਦਲੇ ਇਹ ਲੋਕ ਅਗਲੇ ਦੇ ਦਸ-ਦਸ ਗੇੜੇ ਕਢਵਾਉਂਦੇ ਨੇ। ਔਰਤਾਂ ਨੂੰ ਤਾਂ ਮਰਦਾਂ ਤੋਂ ਵੀ ਜ਼ਿਆਦਾ ਪਰੇਸ਼ਾਨ ਕਰਦੇ ਆ। ਇਹੋ ਜਿਹੇ ਪੁੱਠੇ ਸਿੱਧੇ ਸਵਾਲ ਕਰਨਗੇ ਜਿਸ ਦਾ ਫਾਈਲ ਨਾਲ ਦੂਰ ਦਾ ਵਾਸਤਾ ਨਹੀਂ ਹੁੰਦਾ। ਹੁਣ ਆਹ ਅੱਜ ਵਾਲਾ ਆਬਜੈਕਸ਼ਨ ਆਪੇ ਹੀ ਪੜ੍ਹ ਲਓ। ਸਹੀ ਸ਼ਬਦ ਤਾਂ ਲਿਖਣ ਵਾਲੇ ਕਲਰਕ ਤੋਂ ਨਹੀਂ ਲਿਖਿਆ ਗਿਆ ਤੇ ਉਸ ਦੀ ਸਜ਼ਾ ਮੈਨੂੰ ਭੁਗਤਣ ਲਈ ਕਿਹਾ ਗਿਆ।
ਕੰਮ ਵੱਲ ਧਿਆਨ ਦੇਣ ਤਾਂ ਗਲਤੀਆਂ ਕਾਹਤੋਂ ਹੋਣ। ਤੇ ਉਸਨੇ ਹੱਥ ਵਿੱਚ ਫੜੀ ਫਾਈਲ ਖੋਲ੍ਹ ਕੇ ਉਸ ਗਲਤੀ ਵਾਲਾ ਫਾਰਮ ਮੇਰੇ ਮੂਹਰੇ ਕਰਤਾ। ਫਾਰਮ ਉੱਤੇ ਕਿਸੇ ਕਲਰਕ ਵੱਲੋਂ ਕੀਤੀ ਰਿਪੋਰਟ ਵਿੱਚ ਰੈਗੂਲਰ ਦੀ ਥਾਂ 'ਤੇ ਰੈਗੂਲੇਟਡ ਲਿਖਿਆ ਗਿਆ ਹੋਇਆ ਸੀ। ਮੈਂ ਫਾਈਲ ਦੇ ਹੋਰ ਵਰਕੇ ਫਰੋਲ ਕੇ ਵੇਖੇ। ਵਾਕਿਆ ਹੀ ਕਈ ਰਿਪੋਰਟਾਂ ਅਤੇ ਸਰਟੀਫਿਕੇਟਾਂ ਉੱਤੇ ਢਾਈ ਤਿੰਨ ਸਾਲ ਪੁਰਾਣੀਆਂ ਤਰੀਕਾਂ ਪਈਆਂ ਹੋਈਆਂ ਸੀ। ਫਾਈਲ ਦੇ ਸਾਰੇ ਕਾਗਜ਼ ਵੇਖ ਕੇ ਮੈਂ ਸਮਝ ਲਿਆ ਕਿ ਔਰਤ ਨੇ ਕੁਰਸੀ ਵਾਲਿਆਂ ਨੂੰ ਬਘਿਆੜ ਕਹਿ ਕੇ ਸੱਚ ਹੀ ਬੋਲਿਆ। ਕਈ ਨਿੱਕੀਆਂ-ਨਿੱਕੀਆਂ ਗਲਤੀਆਂ ਉਸਨੂੰ ਪਰੇਸ਼ਾਨ ਕਰਨ ਲਈ ਹੀ ਕੀਤੀਆਂ ਹੋਈਆਂ ਸੀ ਤੇ ਜਿਸ ਅੱਖਰ ਦੀ ਗਲਤੀ ਠੀਕ ਕਰਵਾ ਕੇ ਲਿਆਉਣ ਲਈ ਉਸਨੂੰ ਕਿਹਾ ਗਿਆ ਸੀ, ਉਸਨੂੰ ਨਜ਼ਰਅੰਦਾਜ਼ ਕਰਨ ਨਾਲ ਕੇਸ ਉੱਤੇ ਜ਼ਰਾ ਵੀ ਫਰਕ ਨਹੀਂ ਸੀ ਪੈਂਦਾ। ਪਹਿਲਾਂ ਤਾਂ ਮੈਂ ਸੋਚਿਆ ਕਿ ਹੁਣ ਇਸ ਦੇ ਨਾਲ ਜਾ ਕੇ ਉਸ ਕਲਰਕ ਨਾਲ ਪੰਗਾ ਲੈ ਲਵਾਂ ਜਿਸ ਨੇ ਇਹ ਇਤਰਾਜ਼ ਲਾਇਆ ਸੀ। ਅਚਾਨਕ ਮੈਨੂੰ ਯਾਦ ਆਇਆ, ਮੇਰਾ ਇੱਕ ਚੰਗਾ ਜਾਣਕਾਰ ਉਸੇ ਦਫ਼ਤਰ ਲੱਗਾ ਹੋਇਆ ਸੀ ਜਿੱਥੋਂ ਔਰਤ ਨੇ ਉਹ ਗਲਤੀ ਠੀਕ ਕਰਵਾ ਕੇ ਲਿਆਉਣੀ ਸੀ। ਖਦਸ਼ਾ ਹੋਇਆ ਕਿ ਉਹ ਗਲਤ ਸ਼ਬਦ ਵਾਲੀ ਰਿਪੋਰਟ ਦੇ ਹੇਠਾਂ ਦਸਤਖਤ ਕਿਤੇ ਉਸੇ ਦੋਸਤ ਦੇ ਹੀ ਨਾ ਹੋਣ, ਜਿਸ ਦਾ ਸ਼ੱਕ ਮੈਨੂੰ ਦਸਤਖਤਾਂ ਦੇ ਪਹਿਲੇ ਅੱਖਰ ਡੀ ਤੋਂ ਹੋਇਆ ਸੀ। ਇੰਨੇ ਨੂੰ ਰਸਤਾ ਚਾਲੂ ਹੋ ਗਿਆ ਸੀ। ਮੈਂ ਫਾਈਲ ਲਪੇਟ ਕੇ ਔਰਤ ਨੂੰ ਫੜਾਈ ਤੇ ਕਾਰ 'ਚ ਬੈਠ ਕੇ ਚੱਲ ਪਏ। ਸੜਕ ਦੀ ਹਾਲਤ ਖਸਤਾ ਹੋਣ ਕਰਕੇ ਸਾਨੂੰ ਪਠਾਨਕੋਟ ਸ਼ਹਿਰ ਪਹੁੰਚਦਿਆਂ ਅੱਧੇ ਘੰਟੇ ਤੋਂ ਜ਼ਿਆਦਾ ਸਮਾਂ ਲੱਗ ਗਿਆ। ਇਸ ਦੌਰਾਨ ਪਿਛਲੀ ਸੀਟ ਉੱਤੇ ਪਤਨੀ ਦੇ ਨਾਲ ਬੈਠੀ ਉਹ ਗੱਲਾਂ ਮਾਰਦੀ ਰਹੀ। ਮੈਂ ਔਰਤ ਨੂੰ ਅਗਲੇ ਦਿਨ ਡੈਮ ਦੇ ਪਠਾਨਕੋਟ ਵਾਲੇ ਮੁੱਖ ਦਫ਼ਤਰ ਜਾ ਕੇ ਐਸ ਡੀ ਓ ਦਲੀਪ ਚੰਦ ਨੂੰ ਮਿਲਣ ਬਾਰੇ ਕਹਿ ਕੇ ਉਸ ਨੂੰ ਉੱਥੇ ਉਤਾਰ ਦਿੱਤਾ, ਜਿੱਥੋਂ ਉਸ ਦਾ ਘਰ ਨੇੜੇ ਪੈਂਦਾ ਸੀ। ਸ਼ਾਮ ਨੂੰ ਘਰ ਪਹੁੰਚ ਕੇ ਮੈਂ ਦਲੀਪ ਚੰਦ ਦੇ ਘਰ ਫੋਨ ਕਰਕੇ ਗੱਲ ਕੀਤੀ ਤਾਂ ਮੇਰਾ ਖਦਸ਼ਾ ਸੱਚ ਸਾਬਤ ਹੋਇਆ। ਉਹ ਰਿਪੋਰਟ ਦਲੀਪ ਚੰਦ ਦੇ ਕਲਰਕ ਨੇ ਹੀ ਲਿਖੀ ਹੋਈ ਸੀ। ਗਲਤੀ ਵਾਲਾ ਸ਼ਬਦ ਮਸਲਾ ਬਣਨ ਤੋਂ ਦਲੀਪ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਸੀ। ਉਸਨੇ ਅਗਲੇ ਦਿਨ ਉਸ ਔਰਤ ਦੇ ਨਾਲ ਡੈਮ 'ਤੇ ਜਾ ਕੇ ਉਸ ਦਾ ਕੰਮ ਕਰਵਾ ਕੇ ਆਉਣ ਦਾ ਭਰੋਸਾ ਦਿੱਤਾ। ਅਗਲੇ ਦਿਨ ਹਜੇ ਦੁਪਹਿਰ ਹੀ ਹੋਈ ਸੀ ਕਿ ਦਲੀਪ ਦਾ ਫੋਨ ਆ ਗਿਆ। ਉਸਨੇ ਸੀਤੋ ਦੇ ਸਾਰੇ ਕੰਮ ਕਰਵਾ ਕੇ ਅਗਲੇ ਮਹੀਨੇ ਤੋਂ ਡਿਊਟੀ ਜੁਆਇਨ ਕਰਨ ਦੇ ਆਰਡਰ ਕਰਵਾ ਦਿੱਤੇ ਸੀ ਤੇ ਨਾਲ ਹੀ ਇਹ ਭਰੋਸਾ ਦੇ ਦਿੱਤਾ ਕਿ ਛੇਤੀ ਹੀ ਉਹ ਉਸਨੂੰ ਆਪਣੇ ਪਠਾਨਕੋਟ ਵਾਲੇ ਦਫ਼ਤਰ ਵਿੱਚ ਲਗਵਾ ਲਵੇਗਾ ਤਾਂ ਕਿ ਔਰਤ ਦੀ ਆਉਣ ਜਾਣ ਦੀ ਪਰੇਸ਼ਾਨੀ ਘਟ ਜਾਵੇ। ਸ਼ਾਮ ਨੂੰ ਸੀਤੋ ਦਾ ਫੋਨ ਆ ਗਿਆ, ਜਿਸ ਨੇ ਅਸੀਸਾਂ ਦੀ ਝੜੀ ਲਾ ਦਿੱਤੀ ਸੀ। ਕੁਝ ਦਿਨਾਂ ਬਾਅਦ ਪਹਿਲੀ ਤਨਖਾਹ ਮਿਲਣ 'ਤੇ ਉਹ ਆਪਣੀ ਛੋਟੀ ਧੀ ਨੂੰ ਲੈ ਕੇ ਸਾਡੇ ਘਰ ਆ ਪਹੁੰਚੀ। ਤਦ ਮੈਨੂੰ ਪਤਾ ਲੱਗਾ ਕਿ ਕੱਲ੍ਹ ਸਾਡੇ ਘਰ ਦਾ ਐਡਰੈਸ ਲਿਖਣ ਤੋਂ ਬਾਅਦ ਉਸ ਦੀ ਬੇਟੀ ਸਿਹਤ ਲਈ ਚੰਗੀ ਮਿਠਾਈ ਕਿਹੜੀ ਹੁੰਦੀ ਆ ਬਾਰੇ ਕਿਉਂ ਪੁੱਛ ਰਹੀ ਸੀ। ਇੰਨੀ ਦੂਰੋਂ ਆਈਆਂ ਨੂੰ ਮਿਠਾਈ ਦਾ ਡੱਬਾ ਫੜ ਕੇ ਤੋਰ ਦੇਣਾ ਤਾਂ ਸ਼ਾਇਦ ਕਿਸੇ ਰੁੱਖੇ ਪੰਜਾਬੀ ਦੇ ਖੂਨ ਵਿੱਚ ਵੀ ਨਾ ਹੋਵੇ।
ਪਤਨੀ ਨੇ ਦੋਹਾਂ ਦੇ ਆਉਣ ਦਾ ਚਾਅ ਕੀਤਾ ਤੇ ਉਹਨਾਂ ਨੂੰ ਬਾਅਦ ਦੁਪਹਿਰ ਤੱਕ ਟਿਕੇ ਰਹਿਣ ਲਈ ਕਿਹਾ, ਜੋ ਉਹਨਾਂ ਨੂੰ ਚੰਗਾ ਲੱਗਾ। ਇਸ ਦੌਰਾਨ ਸੱਤਵੀਂ 'ਚ ਪੜ੍ਹਦੀ ਰੀਤੂ ਨੇ ਸਾਡੇ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ। ਅਸੀਂ ਉਸਦੇ ਸਾਰੇ ਸਵਾਲਾਂ ਦੇ ਜਵਾਬ ਬੜੇ ਵਿਸਥਾਰ ਨਾਲ ਦਿੱਤੇ। ਸਵਾਲਾਂ ਵੇਲੇ ਉਸਦੇ ਮੱਥੇ ਉੱਤੇ ਉੱਭਰਦੀਆਂ ਲਕੀਰਾਂ ਦੇ ਮਿਟ ਜਾਣ ਤੋਂ ਅਸੀਂ ਸਮਝ ਲੈਂਦੇ ਸੀ ਕਿ ਗੱਲ ਕੁੜੀ ਦੇ ਖਾਨੇ ਪੈ ਗਈ ਹੈ, ਜਾਣੀ ਜਵਾਬ ਉਸਦੀ ਤਸੱਲੀ ਕਰਵਾ ਰਹੇ ਸੀ। ਅਪਣੱਤ ਵਿੱਚ ਭਿੱਜੀ ਸੀਤੋ ਵੀ ਪਤਨੀ ਤੋਂ ਕਈ ਗੁੰਝਲਾਂ ਦੇ ਹੱਲ ਪੁੱਛਦੀ ਰਹੀ। ਦੁਪਹਿਰੋਂ ਬਾਅਦ ਜਾਣ ਮੌਕੇ ਮਾਂ ਧੀ ਵਾਅਦਾ ਲੈ ਗਈਆਂ ਕਿ ਅਸੀਂ ਉਹਨਾਂ ਦਾ ਫੋਨ ਜ਼ਰੂਰ ਸੁਣਿਆ ਕਰਾਂਗੇ। ਇੱਕ ਦੋ ਮਹੀਨੇ ਬਾਅਦ ਸੀਤੋ ਦਾ ਫੋਨ ਆ ਜਾਂਦਾ। ਹਾਲ ਚਾਲ ਤੋਂ ਬਾਅਦ ਉਹ ਆਪਣੇ ਬਾਰੇ ਕੁਝ ਵੀ ਦੱਸਣ ਤੋਂ ਨਾ ਝਿਜਕਦੀ ਤੇ ਵਿੱਚ ਵਿੱਚ ਦੀ ਮੇਰੀ ਪਤਨੀ ਨਾਲ ਹਾਸਾ ਮਜ਼ਾਕ ਵੀ ਕਰ ਲੈਂਦੀ। ਇਸੇ ਦੌਰਾਨ ਸਾਡੀ ਕੈਨੇਡਾ ਪ੍ਰਵਾਸ ਦੀ ਤਿਆਰੀ ਹੋਣ ਲੱਗ ਪਈ ਤੇ ਥੋੜ੍ਹੇ ਦਿਨਾਂ ਵਿੱਚ ਅਸੀਂ ਵਤਨੋਂ ਦੂਰ ਆਣ ਬੈਠੇ। ਜਿਵੇਂ ਕਿ ਸਾਡੇ ਚੋਂ ਬਹੁਤੇ ਜਾਣਦੇ ਹੀ ਹਾਂ ਕਿ ਪੁੱਟੇ ਹੋਏ ਪੈਰ ਫਿਰ ਤੋਂ ਪੱਕੇ ਕਰਨ ਲਈ ਸਖਤ ਮਿਹਨਤ ਕਰਨੀ ਪੈਂਦੀ ਹੈ ਤੇ ਇਸ ਦੌਰਾਨ ਉਹੀ ਧੁਨ ਸਵਾਰ ਹੋਈ ਰਹਿਣ ਕਾਰਨ ਸਾਰਾ ਕੁਝ ਭੁੱਲ ਜਾਂਦਾ ਹੈ। ਸਾਨੂੰ ਵੀ ਇਸ ਦੌਰ 'ਚੋਂ ਲੰਘਣਾ ਪਿਆ ਤੇ ਵਤਨ ਬੈਠਿਆਂ ਦੀਆਂ ਯਾਦਾਂ ਵਿਸਰੀਆਂ ਤਾਂ ਨਾ, ਪਰ ਫਿੱਕੀਆਂ ਜ਼ਰੂਰ ਪੈ ਗਈਆਂ। ਉਦੋਂ ਕਿਸੇ ਨਾ ਕਿਸੇ ਕਾਰਨ ਦੋ ਚਾਰ ਸਾਲ ਬਾਅਦ ਫੋਨ ਨੰਬਰ ਬਦਲ ਜਾਂਦੇ ਸਨ। ਵਿਦੇਸ਼ ਆਉਣ ਕਰਕੇ ਸਾਡਾ ਉੱਥੋਂ ਵਾਲਾ ਮੋਬਾਈਲ ਨੰਬਰ ਬੰਦ ਹੋ ਕੇ ਕਿਸੇ ਹੋਰ ਦੇ ਹੱਥ ਚਲੇ ਗਿਆ ਸੀ, ਪਰ ਮੈਂ ਕੰਪਨੀ ਤੋਂ ਉਹੀ ਨੰਬਰ ਵਾਪਸ ਲੈਣ ਦੇ ਯਤਨ ਕਰਦਾ ਰਿਹਾ ਤੇ ਪਿਛਲੇ ਸਾਲ ਫਿਰ ਮੈਨੂੰ ਮਿਲ ਗਿਆ ਸੀ, ਜਿਸ ਉੱਤੇ ਵਿਦੇਸ਼ ਬੈਠਿਆਂ WhatsApp ਕਾਲ ਫ੍ਰੀ ਵਿੱਚ ਕੀਤੀ ਜਾਂ ਸੁਣੀ ਜਾਣ ਲੱਗ ਪਈ ਸੀ। ਇਹੀ ਭੁੱਲਿਆ ਨੰਬਰ ਸੀਤੋ ਨੇ ਕਾਪੀ 'ਚੋਂ ਲੱਭ ਕੇ ਬੇਟੀ ਦੇ ਜੱਜ ਚੁਣੇ ਜਾਣ ਦੀ ਖੁਸ਼ਖਬਰੀ ਦੇਣ ਵਿੱਚ ਦੇਰ ਨਹੀਂ ਸੀ ਕੀਤੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਦੱਸਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।